ਫਗਵਾੜਾ ਵਿਖੇ ਸੁੱਧੇ ਹੀ ਗਏ ਸੇਜੈਂਸੀ ਦੇ ਸਿਲੰਡਰ ਦੀ ਡਿਲੀਵਰੀ ਕਰਨ ਵਾਲੇ ਮੁਲਾਜ਼ਮ ਨੇ ਪਿੰਡ ਰਾਣੀਪੁਰ ਦੇ ਕੁਝ ਵਿਅਕਤੀਆਂ ਉੱਪਰ ਮਾਰਕੁੱਟ ਕਰਨ ਦੇ ਗੰਭੀਰ ਦੋਸ਼ ਲਗਾਏ ਹਨ ਇਸ ਸਬੰਧੀ ਗੱਲਬਾਤ ਕਰਦਿਆਂ ਪੀੜਤ ਵਿਅਕਤੀ ਨੇ ਦੱਸਿਆ ਕਿ ਉਕਤ ਮਾਮਲੇ ਸਬੰਧੀ ਫਗਵਾੜਾ ਪੁਲਿਸ ਨੂੰ ਸੂਚਿਤ ਕਰ ਦਿੱਤਾ ਹੈ ਉਨ੍ਹਾਂ ਪੁਲਿਸ ਪ੍ਰਸ਼ਾਸਨ પાસે ਉਕਤ ਦੋਸ਼ੀਆਂ ਖਿਲਾਫ ਸਖਤ ਤੋਂ ਸਖਤ ਕਾਰਵਾਈ ਦੀ ਮੰਗ ਕੀਤੀ ਸੋ ਮੈਂ ਉਹਨਾਂ ਨੂੰ ਕੁਐਸ਼ਨ ਕੀਤਾ ਜੀ ਮੇਰੇ ਸਰ ਵੀ ਡਿਲੀਟੇਸੀ ਕੋਡ ਮੈਨੂੰ ਦੇ ਰਹੇ ਕਿ ਮੈਂ ਸਿਲੰਡਰ ਡਿਲੀਵਰ ਕਰਨਾ ਹੈ ਇਹਨਾਂ ਦੇ ਵਿੱਚ ਸਰ ਉਹ ਕਹਿੰਦੇ-ਕਹਿੰਦੇ ਵੀ ਤੂੰ ਬੱਤਵੀਂ ਜੀ ਕਰਦਾ ਵੀ ਤੂੰ ਗਲਤ ਕੰਮ ਕਰਦਾ ਹੈ। ਵਸੇ ਡੀਏਸੀ ਕੋਡ ਕਿਉਂ ਦਈਏ? ਮੈਂ ਕਿਹਾ ਸਰ ਕੋਈ ਗੱਲ ਨਹੀਂ ਮੈਂ ਆਪਣੇ ਆਫਿਸ ਗੱਲ ਕਰ ਲੈਂਦਾ। ਤੇ ਇੰਨੇ ਦੇ ਵਿੱਚ ਉਹਨਾਂ ਦੇ ਜਿਹੜੇ ਖੜੇ ਸੀ ਬਜ਼ੁਰਗ ਉਹਨਾਂ ਨੇ ਮੈਨੂੰ ਗਾਲ ਕੱਢੀ ਮੈਂ ਉਹਨਾਂ ਕਹਿੰਦਾ ਸਰ ਵੀ ਤੁਸੀਂ ਮੈਨੂੰ ਗਾਲ ਕਿਉਂ ਕੱਢ ਰਹੇ ਹੋ? ਵੀ ਗਾਲ ਨਾ ਕੱਢੋ। ਉਹਨਾਂ ਦਾ ਬੇਟਾ ਆਇਆ ਜੀ ਉਹਨਾਂ ਦਾ ਬੇਟਾ ਰਿੰਕੂ ਜਿਹਦਾ ਨਾਮ ਰਿੰਕੂ ਹੈ ਜੀ ਰਾਣੀਪੁਰ ਦਾ ਜਿਹੜਾ ਬਜ਼ੁਰਗ ਸੀ ਉਹਨਾਂ ਦਾ ਨਾਮ ਪਤਾ ਕੁਝ ਅਮਰਜੀਤ ਸਿੰਘ ਜੀ ਉਹ ਕਿੱਥੇ ਦੇ ਰਹਿਣ ਵਾਲੇ ਦੋ ਰਾਣੀਪੁਰ ਦੇ ਹੀ ਹੈ ਜੀ ਦੋਨੇ ਰਾਣੀਪੁਰ ਦੇ ਉਹਨਾਂ ਦਾ ਬੇ ਤੇ ਇੱਕ ਇੱਕ ਮਿੰਟ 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 ਬੰਦਾ ਸਗਾ ਜੀ ਇੱਕ ਉਹਨੇ ਵੀ ਆ ਕੇ ਮੇਰੇ ਚਪੇੜਾ ਮਾਰੀ ਹੈ ਤੇ ਜਦੋਂ ਉਹਨੇ ਮੈਂ ਇਹ ਗੱਲ ਕਹੀ ਤੇ ਉਹ ਆਇਆ ਉਹਨਾਂ ਦਾ ਬੇਟਾ ਰਿੰਕੂ ਉਹਨੇ ਮੇਰੇ ਗੱਡੀ 'ਚ ਆ ਕੇ ਚਪੇਟ ਮਾਰੀ ਪਰ ਮੈਂ ਇਥੋਂ ਮੋਢਿਆਂ ਤੋਂ ਫੜ ਕੇ ਬਾਹਰ ਖਿੱਚ ਲਿਆ ਜੀ ਜਦੋਂ ਨੇ ਮੈਨੂੰ ਬਾਹਰ ਖਿੱਚਿਆ ਤਿੰਨ ਚਾਰ ਜਣੇ ਐ ਜੀ ਮੈਨੂੰ ਨਹੀਂ ਪਤਾ ਲੱਗਾ ਅੱਖਾਂ ਅੱਗੇ ਨੇਰਾ ਗਿਆ ਉਹਨਾਂ ਨੇ ਮੇਰੇ ਕੀ ਮਾਰਿਆ ਕੀ ਨਹੀਂ ਮਾਰਿਆ ਜਦ ਤੱਕ ਸਰ ਮੈਂ ਪੂਰੇ ਹੋਸ਼ ਛਾਣਾਂ ਸੇ ਉੱਤੋਂ ਕੋ ਭੱਜ ਗਏ ਉਹ ਕੈਮਰੇ ਗੂਰੇ ਲੱਗੇ ਸੀ ਉੱਥੇ ਕੋਈ ਸੀਸੀਡੀ ਕੈਮਰੇ ਜਾਂ ਕੋਈ ਕੈਮਰਾ ਨਹੀਂ ਸੀ ਸਰ ਉੱਥੇ ਸਰ ਮੈਂ ਚਾਹਨਾ ਕਿ ਉਹਨਾਂ ਨੂੰ ਸਖਤ ਤੋਂ ਸਖਤ ਸਜ਼ਾ ਮਿਲੇ ਕਿ ਦੇਖੋ ਅੱਜ ਜੋ ਮੇਰੇ ਨਾਲ ਹੋਇਆ ਸਰ ਕੱਲ ਨੂੰ ਮੇਰੇ ਹੋਰ ਜਿਹੜੇ ਡਿਲੀਵਰੀ ਬੁਆਏਸ ਪਰ ਆਇਆ ਹੈ ਉਹਨਾਂ ਨੇ ਇਹ ਚੀਜ਼ ਨਾ ਹੋਵੇ ਦੇਖੋ ਇਹ ਸਾਡੀ ਡਿਊਟੀ ਹੈ ਸਰ ਔਰ ਅਸੀਂ ਆਪਣੀ ਡਿਊਟੀ ਕਰ ਰਹੇ ਸੀ ਸਰ ਦੂਸਰਾ ਮਾਮਲਾ ਇਹ ਹੈ ਦਰਸਲ ਨਾ ਉਹ ਕੰਪਨੀ ਦੇ ਪਿੱਛੋਂ ਕੀ ਹੋਇਆ ਆ ਕਿ ਇੱਕ ਜਦੋਂ ਕਸਟਮਰ ਸਿਲੰਡਰ ਬੁੱਕ ਕਰਾਉਂਦਾ ਉਦੋਂ ਡੀਸੀ ਕੋਡ ਹੁੰਦਾ ਹੈ ਨਾ ਜਿਹੜਾ ਬੰਦਾ ਹੁੰਦਾ ਡਿਲੀਵਰੀ অথেন্টিਕੇਸ਼ਨ ਕੋਡ ਕਿ ਜਿਹੜਾ ਕਸਟਮਰ ਦਾ ਸਿਲੰਡਰ ਕਸਟ ਤੋ ਉਹ ਪਿੱਛੋਂ ਕੰਪਨੀ ਨੇ ਕਿਹਾ ਹੋਇਆ ਕਿ ਤੁਸੀਂ ਸਾਰਿਆਂ ਨੂੰ ਲੈ ਕੇ ਫਿਰ ਨਹੀਂ ਸਿਲੰਡਰ ਜਿਹੜਾ ਡਿਲੀਵਰ ਕਰਨਾ ਉਸ ਤੋਂ ਬਿਨਾਂ ਸਿਲੰਡਰ ਡਿਲੀਵਰ ਨਹੀਂ ਕਰਨਾ। ਤੋ ਸਾਡਾ ਲੜਕਾ ਅੱਜ ਰਾਣੀਪੁਰ ਸੈਂਡਰ ਦੀ ਸਪਲਾਈ ਕਰਨ ਗਿਆ ਹੋਇਆ ਸੀਗਾ ਤਾਂ ਜਿਨ੍ਹਾਂ ਦੇ ਨਾਮ ਰਏ ਅਮਰਜੀਤ ਸਿੰਘ, ਸਾਨੂੰ ਹੁੰਦ ਸਿੰਘ ਉਹਨਾਂ ਦਾ ਉਹਨਾਂ ਨਾਲ ਗੱਲ ਉਹਨਾਂ ਨੂੰ ਕਿਹਾ ਵੀ ਸਿਲੰਡਰ ਨਹੀਂ ਬੁੱਕੀ ਸਾਰਿਆਂ ਦਾ ਸਿਲੰਡਰ ਦੇਣਾ ਹੈ। ਸਾਨੂੰ ਸੈਂਟਰ ਦੇਣਾ ਪਿਆ ਆਪਣਾ ਡੀਏਸੀ ਕੋਡ ਦੇ ਦਿਓ ਤੇ ਉਹ ਡੀਏਸੀ ਕੋਡ ਤੋਂ ਲੈ ਕੇ ਸ਼ਾਇਦ ਕੋਈ ਇਹਨਾਂ ਦੇ ਆਪਸ ਦੇ ਵਿੱਚ ਕੋਈ ਗੱਲਬਾਤ ਹੋਈ ਤੇ ਉਹਨੇ ਜਿੱਦਾਂ ਗਾਲ ਖੋਲ ਕੱਢ ਦਿੱਤੀ ਇਹਨਾਂ ਦੇ ਬੈਂਕ ਵਿੱਚ ਤੁਸੀਂ ਗਾਲ ਨਾ ਘਟੋ ਇਹਨਾਂ ਦੇ ਪਿੱਛੇ ਉਹਨਾਂ ਦਾ ਬੇਟਾ ਹੈ ਆ ਤੇ ਕੁਝ ਹੋਰ ਬੰਦੇ ਸੀਗੇ ਤੁਹਾਨੂੰ ਘੁੱਟਿਆ ਜਦੋਂ ਫਿਰ ਇਹਦਾ ਸਾਨੂੰ ਜਿੱਦ ਤੱਕ ਫੋਨ ਆਇਆ ਸੀ ਮੌਕੇ ਤੇ ਪਹੁੰਚੇ ਤਾਂ ਉਦੋਂ ਤਾਂ ਉੱਥੇ ਕੋਈ ਮੌਜੂਦ ਨਹੀਂ ਸੀ ਜਦੋਂ ਅਸੀਂ ਗਏ ਫਿਰ ਇਹ ਲੜਕੇ ਨੇ 101 ਨੰਬਰ ਤੇ ਕਾਲ ਕੀਤੀ ਸੀ ਪਰ ਪੁਲਿਸ ਦਾ ਉਹਨਾਂ ਪ੍ਰਸ਼ਾਸਨ ਦਾ ਬੰਦਾ ਵੀ ਉੱਥੇ ਕੋਈ ਨਹੀਂ ਪਹੁੰਚਿਆ ਜੀ ਕੀ ਕੀ ਮੰਗ ਰਖਦੇ ਆਪਾਂ ਸਰ ਇਨਸਾਫ ਲੜਕੇ ਨੇ ਸਾਫ਼ ਮੈਣਾ ਚਾਹੀਦਾ ਤਾਂ ਕਿ ਕੱਲੋ ਕਿਸੇ ਹੁਰਬਤ ਦੇਣਾ ਕਿਉਂਕਿ ਸਾਰੇ ਇਹਨਾਂ ਦਾ ਕੰਮ ਹੈਗਾ ਜਿਹੜਾ ਦੇਖੋ ਇੰਨੀ ਬਾਰਿਸ਼ ਹੋਣ ਦੇ ਬਾਵਜੂਦ ਵੀ ਲੋਕੀ ਸਾਰੇ ਘਰਾਂ ਦੇ ਵਿੱਚ ਇਹ ਲੜਕੇ ਫਿਰ ਵੀ ਆਪਣੀ ਤੰਦ ਇਹਨਾਂ ਡਿਊਟੀ ਨਿਭਾਰੇ ਦੀ ਬਾਰਿਸ਼ ਹੋਣ ਦੇ ਬਾਵਜੂਦ ਵੀ ਘਰ ਘਰ ਲੋਕਾਂ ਦੇ ਸੈਂਟਰ ਪਹੁੰਚਾ